ਦੇਖੋ ਦੋਸਤੋ, ਲੈ ਗਏ ਕਿਸਾਨ ਧੱਕ ਕੇ, ਲੈ ਗਏ ਧੱਕ ਕੇ, ਲੈ ਗਏ ਪੁਲਿਸ ਵਾਲਿਆਂ ਨੂੰ ਜਮਾ ਧੱਕ ਕੇ ਲੈ ਗਏ। ਇਹ ਵੀ ਸਾਡੇ ਭਾਈਚਾਰੇ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ। ਤੁਸੀਂ ਦੇਖੋ ਪੰਜਾਬ ਪੁਲਿਸ ਧੱਕਾ ਕਰਦੀ ਹੋਈ ਕਿਸਾਨ ਵੀਰਾਂ ਨਾਲ, ਮਜ਼ਦੂਰ ਵੀਰਾਂ ਨਾਲ। ਜ਼ਬਰਦਸਤ ਪ੍ਰੋਟੈਸਟ ਹੋ ਰਿਹਾ ਇੱਥੇ, ਕਿਉਂਕਿ ਬੀਜੇਪੀ ਦੀ ਲੀਡਰ ਪਰਮਪਾਲ ਕੌਰ ਮੀਟਿੰਗ ਕਰ ਰਹੀ ਹੈ ਅੰਦਰ, ਇਹ ਸਾਫ਼ ਹੋ ਗਿਆ। ਇਧਰੋਂ ਅਮਰੀਕ ਸਿੰਘ ਪੰਜਾਬ ਕਿਸਾਨ ਯੂਨੀਅਨ ਦੇ ਆਗੂ ਨੂੰ ਵੀ ਪੁਲਿਸ ਨੇ ਚੱਕ ਲਿਆ, ਉਹਦੇ ਮੋਬਾਈਲ ਵੀ ਖੋਹ ਲਏ, ਉਹਦਾ ਵੀ ਅਤਾ ਪਤਾ ਨਹੀਂ ਲੱਗ ਰਿਹਾ। ਆਉਣ ਵਾਲੇ ਟਾਈਮ 'ਚ ਵੀ ਪਤਾ ਲੱਗ ਜੂਗਾ, ਕਿਉਂਕਿ ਜ਼ਬਰਦਸਤ ਝੜਪ ਪੈ ਗਈ। ਇਨਕਲਾਬ ਜਿੰਦਾਬਾਦ, ਚਲੋ ਇਨਕਲਾਬ ਜਿੰਦਾਬਾਦ, ਜਿੰਦਾਬਾਦ। ਉਹ ਟੱਪ ਗਏ, ਟੱਪ ਗਏ, ਚਲੋ ਚਲੋ, ਲਾਓ ਜ਼ੋਰ। ਇੱਧਰ ਪੰਜਾਬ ਪੁਲਿਸ ਵੀ ਜ਼ੋਰ ਲਾ ਰਹੀ ਆ, ਪੂਰਾ ਆਪਣਾ ਜ਼ੋਰ ਲੱਗਿਆ ਹੋਇਆ ਆ। ਲੀਡਰਾਂ ਦਾ ਕਰਕੇ, ਇਹਨਾਂ ਦਾ ਕੋਈ ਕਸੂਰ ਨਹੀਂ ਵਿਚਾਰਿਆਂ ਦਾ, ਇਹਨਾਂ ਨੂੰ ਵੀ ਭੱਜਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ, ਰੱਸਾ ਛੱਡਿਆ ਜਾ ਰਿਹਾ ਹੈ। ਤੁਸੀਂ ਦੇਖੋ ਇੱਧਰ ਕਿਸਾਨ ਆਗੂ ਵੀਰ ਜ਼ਬਰਦਸਤ ਕਰੋ ਹੋ ਰਿਹਾ, ਉਹ ਪੱਗ ਲਹਿ ਚੁੱਕੀ ਹੈ ਇੱਧਰ ਕਿਸਾਨ ਆਗੂ ਦੀ ਜ਼ਬਰਦਸਤ। ਦੇਖੋ ਇਸ ਦੇ ਮਾਹੌਲ ਦੇ ਵਿੱਚ ਕਿਸਾਨ ਆਗੂ ਨਾਲ ਕਿੰਨਾ ਧੱਕਾ ਹੋ ਰਿਹਾ ਹੈ। ਦੇਖੋ ਆਪਣੇ ਕਿਸਾਨ ਵੀਰ ਦੀ ਪੱਗ ਲਹਿ ਗਈ। ਤੁਸੀਂ ਦੇਖੋ ਕਿਸਾਨ ਵੀਰ ਪੱਗ ਬੰਨ੍ਹ ਰਹੇ ਆ, ਦੁਬਾਰਾ ਉਹਨਾਂ ਦੀ ਪੱਗ ਲਾਹ ਚੁੱਕੀ ਹੈ ਪੰਜਾਬ ਪੁਲਿਸ। ਪੰਜਾਬ ਪੁਲਿਸ ਨਾਲ ਜ਼ਬਰਦਸਤ ਝੜਪ ਹੋ ਰਹੀ ਹੈ ਕਿਸਾਨ ਵੀਰਾਂ ਦੀ। ਆਓ ਤੁਹਾਨੂੰ ਦਿਖਾਉਣੇ ਆ। ਇਹ ਸਾਰੀ ਝੜਪ ਬੀਜੇਪੀ ਦੇ ਲੀਡਰ ਜੋ ਬਠਿੰਡਾ ਸੀਟ ਤੋਂ ਐਮਪੀ ਨੇ ਪਰਮਪਾਲ ਕੌਰ ਮਲੂਕਾ ਦੇ ਵਿਰੋਧ ਦੇ ਵਿੱਚ ਹੋ ਰਹੀ ਹੈ। ਤੁਸੀਂ ਦੇਖੋ ਪ੍ਰਸ਼ਾਸਨ ਧੱਕਾ ਕਰਦਾ ਹੋਇਆ ਕਿਸਾਨ ਵੀਰਾਂ ਨਾਲ। ਅਸੀਂ ਖੁਦ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਅੱਜ ਦੀਆਂ। ਤੁਸੀਂ ਦੇਖੋ ਲੋਕ ਕਿੱਥੋਂ, ਇੱਕ ਵੀ ਨਾਕਾ ਅੱਗੇ ਹੋਰ ਲੱਗ ਚੁੱਕਿਆ ਪੰਜਾਬ ਪੁਲਿਸ ਦਾ। ਤੇ ਇਧਰ ਇਨਕਲਾਬੀ ਸਾਥੀ ਗਗਨਦੀਪ ਸਿਰਸੀ ਵਾਲਾ ਵੀ ਲੜ ਰਹੇ ਨੇ।
ਕਿਸਾਨ ਅੱਗੇ ਵਧਣਾ ਚਾਹੁੰਦੇ ਨੇ ਤੇ ਪੁਲਿਸ ਕਿਸਾਨਾਂ ਨੂੰ ਅੱਗੇ ਵਧਣ ਨਹੀਂ ਦੇਣਾ ਚਾਹੁੰਦੀ।
ਤਸਵੀਰਾਂ ਤੁਹਾਨੂੰ ਮਾਨਸਾ ਦਿਖਾ ਰਹੇ, ਜਿੱਥੇ ਕਿਸਾਨਾਂ ਵੱਲੋਂ ਬੀਜੇਪੀ ਦਾ ਉਮੀਦਵਾਰਾਂ ਦਾ ਵਿਰੋਧ ਕਰਨ ਦੇ ਲਈ ਕਿਸਾਨ ਇਕੱਠੇ ਹੋਏ ਸੀ ਤੇ ਕਿਸਾਨ ਅੱਗੇ ਜਾਣ ਦੇ ਲਈ ਬਜਿੱਦ ਨੇ ਤੇ ਪੁਲਿਸ ਆ ਜਿਹੜਾ ਆਪਣਾ ਪੂਰਾ ਜ਼ੋਰ ਤਾਮ ਜਿਹੜਾ ਕਿਸਾਨਾਂ ਨੂੰ ਰੋਕਣ ਦੇ ਲਈ ਲਾ ਰਹੀ ਹੈਗੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਮਾਨਸਾ ਦੀਆਂ ਨੇ। ਮਾਨਸਾ ਦੇ ਵਿੱਚ ਪੁਲਿਸ ਤੇ ਕਿਸਾਨ ਦੇ ਵਿਚਕਾਰ ਜਿਹੜਾ ਤਕਰਾਰ ਹੁੰਦਾ ਹੋਇਆ ਨਜ਼ਰ ਆ ਰਿਹਾ ਹੈਗਾ ਤੇ ਕਿਸਾਨਾਂ ਨੂੰ ਪੁਲਿਸ ਵੱਲੋਂ ਇੱਕ ਵਾਰ ਜਿਹੜਾ ਪਿੱਛੇ ਧੱਕਿਆ ਜਾ ਰਿਹਾ ਹੈਗਾ। ਮਾਨਸਾ ਦੇ ਵਿੱਚ ਪੁਲਿਸ ਵੱਲੋਂ ਜਿਹੜਾ
ਭਾਜਪਾ ਦੇ ਉਮੀਦਵਾਰ ਪਰਮਪਾਲ ਕੌਰ ਮਲੂਕਾ ਜੀ ਦਾ ਵਿਰੋਧ ਕਰਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਆ।
ਕਿਸਾਨਾਂ ਨੂੰ ਜਿਹੜਾ ਪੁਲਿਸ ਨੇ ਇੱਕ ਵਾਰ ਜਿਹੜਾ ਪਿੱਛੇ ਧੱਕ ਦਿੱਤਾ ਗਿਆ ਹੈਗਾ, ਕਿਸਾਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਜਾ ਰਿਹਾ। ਕਿਸਾਨ
ਬਾਰਿਸ਼ ਵੀ ਹੋ ਗਈ ਇੱਧਰੋਂ,
ਦੂਸਰੇ ਪਾਸੇ ਜਿਹੜਾ ਮੀਂਹ ਵੀ ਆ ਗਿਆ ਹੈਗਾ।
ਬਾਰਿਸ਼ ਹੋ ਚੁੱਕੀ ਹੈ, ਇਧਰੋਂ ਮੀਂਹ ਦੀ ਬਰਸਾਤ ਹੋ ਰਹੀ ਹੈ।
ਜ਼ਿਆਦਾ ਹੋਣ ਕਰਕੇ ਜਿਹੜਾ ਹਜੂਮ ਆ ਕਿਸਾਨਾਂ ਦਾ, ਉਹ ਰੋਕਣ ਦੇ ਵਿੱਚ
ਕਿਸਾਨਾਂ ਦੇ ਪੁਲਿਸ ਦੇ ਵਿਚਕਾਰ ਜਿਹੜਾ ਤਕਰਾਰ ਹੋਇਆ, ਕਿਸਾਨ ਬੀਜੇਪੀ ਉਮੀਦਵਾਰ
ਕੀ ਹੁੰਦਾ ਤਸਵੀਰਾਂ ਤੁਹਾਡੇ ਸਾਹਮਣੇ।
ਪਰਮਪਾਲ ਕੌਰ ਮਲੂਕਾ ਦਾ ਜਿਹੜਾ ਵਿਰੋਧ ਕਰ ਰਹੇ ਸਨ। ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਥੱਲੇ ਕਿਸਾਨਾਂ ਵੱਲੋਂ ਬੀਜੇਪੀ ਉਮੀਦਵਾਰ ਪਰਮਪਾਲ ਕੌਰ ਮਲੂਕਾ ਦਾ ਵਿਰੋਧ ਕੀਤਾ ਜਾ ਰਿਹਾ ਹੈਗਾ।
ਦੇਖ ਸਕਦੇ ਹੋ ਸਾਥੀ, ਮਾਨਸਾ ਦੇ ਵਿੱਚ ਜ਼ਬਰਦਸਤ ਵਿਰੋਧ ਹੈ ਬੀਜੇਪੀ ਸਰਕਾਰ ਦਾ।
ਤੁਸੀਂ ਦੇਖ ਸਕਦੇ ਹੋ ਇੱਕ ਵਾਰ ਜਿਹੜਾ ਮਾਹੌਲ ਆ ਪੂਰੀ ਤਰ੍ਹਾਂ ਜਿਹੜਾ ਤਣਾਅਪੂਰਨ ਹੋਇਆ ਹੈਗਾ। ਕਿਸਾਨਾਂ ਨੂੰ ਅੱਗੇ ਵਧਣ ਦੇ ਲਈ ਪੁਲਿਸ ਵੱਲੋਂ ਜਿਹੜਾ ਤਸਵੀਰਾਂ ਵੀ ਜਿਹੜਾ ਉਪਯੋਗ ਕੀਤਾ ਜਾ ਰਿਹਾ, ਉਹ ਵੀ ਅੱਗੇ ਬੰਨੀ ਜਾ ਰਹੀ ਹੈ ਕਿਸਾਨਾਂ ਨੂੰ ਰੋਕਣ ਦੇ ਲਈ।
ਕੋਠੇ ਤੇ ਜਾਇਆ ਜਾਵੇ ਉਧਰ, ਉਹ ਘਰ ਵਿੱਚ ਦੀ ਉਹਦੇ ਸਾਹਮਣੇ ਦੇਖ ਲਓ, ਪੜਤਾ ਪੈਂਦਾ ਜੀ। ਕੋਠੇ ਤੇ ਜਾਇਆ ਜਾਵੇ, ਉਹ ਦੇਖ ਘਰ ਵਿੱਚ ਉਹ ਛੱਡ ਕੇ ਇੱਕ ਵਾਰ ਕਿਸਾਨ ਅੱਧੀ ਲੱਗ ਜਾਂਦੇ ਨੇ, ਇਸ ਟਾਈਮ ਪਿੱਛੇ ਖੜੇ ਨੇ, ਜਿਹੜੇ ਬਜ਼ੁਰਗ ਕੋਠੇ ਦੇ ਉੱਤੇ ਆ।
ਪੁਲਿਸ ਦੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਪੁਲਿਸ ਦੇ ਰੋਕਾ ਤੋੜਦੇ ਹੋਏ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ।
ਰੌਲਾ ਇਹ ਨੌਜਵਾਨੀ ਜੰਗ ਹੋਵੇ ਨਾ, ਫਿਰ ਹਿਸਾਬ ਚ ਆ ਜਾਊਗਾ। ਤੁਸੀਂ ਦੇਖੋ ਇੱਧਰ ਸਲੂਨ ਵਾਲੇ ਵੀ ਸਾਰੇ ਬਾਹਰ ਹੋ ਕੇ ਲੋਕ ਦੇਖ ਰਹੇ ਆ ਵੀ ਇਹ ਕੀ ਹੋ ਰਿਹਾ। ਆਏ ਹਾਏ, ਭੱਜੋ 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 ਭੱਜੋ, ਇੱਧਰ ਕੀ ਹੋ ਗਿਆ? ਦੇਖੋ ਦੇਖੋ, ਇੱਧਰ ਝੜਪ ਹੁੰਦੀ ਹੋਈ ਪਿਆ ਪੁਲਿਸ ਦੀ ਜ਼ਬਰਦਸਤ।
ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪੁਲਿਸ ਵੱਲੋਂ ਕਿਸਾਨਾਂ ਨੂੰ ਪਿੱਛੇ ਧੱਕਿਆ ਜਾ ਰਿਹਾ। ਮਾਨਸਾ ਦੀਆਂ ਤਸਵੀਰਾਂ ਨੇ। ਮਾਨਸਾ ਦੇ ਕਿਸਾਨਾਂ ਵੱਲੋਂ ਬੀਜੇਪੀ ਉਮੀਦਵਾਰ
ਦੇਖੋ ਇੱਧਰ ਨੌਜਵਾਨ ਸਭਾ ਦਾ ਆਗੂ ਜ਼ਬਰਦਸਤ
ਪਰਮਪਾਲ ਕੌਰ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ, ਵਿਰੋਧ ਕੀਤਾ ਜਾ ਰਿਹਾ, ਜਿਸ ਤੋਂ ਬਾਅਦ ਕਿਸਾਨਾਂ ਨੂੰ ਪੁਲਿਸ ਨੇ ਜਿਹੜਾ ਇੱਕ ਵਾਰ ਜਿਹੜਾ ਰੋਕਿਆ ਗਾ।
ਖੜ ਕੇ ਗੱਲਬਾਤ ਕਰਤੇ ਹੋਏ ਉਹਨਾਂ ਨਾਲ, ਕਿਸਾਨ ਆਗੂਆਂ ਨਾਲ ਗੱਲਬਾਤ ਕਰਦੀ ਹੋਈ ਪਿਆ ਪੁਲਿਸ।
ਕਿਸਾਨ ਅੱਗੇ ਵਧਣ ਦੇ ਲਈ ਬਜਿੱਦ ਨੇ ਤੇ ਪੁਲਿਸ ਵੱਲੋਂ ਕਿਸਾਨਾਂ ਨੂੰ ਜਿਹੜਾ ਇੱਕ ਵਾਰ ਜਿਹੜਾ ਰੋਕਿਆ ਗਿਆ ਹੈਗਾ।
ਬੇਨਤੀ ਇਹ ਹੈ ਵੀ ਅਸੀਂ ਪਹਿਲਾਂ ਵੀ ਕਿਹਾ ਸਾਡੀ ਗੱਲ ਕਰਾ ਦਿਓ, ਜਦੋਂ ਉਹਨਾਂ ਨੇ ਮੀਟਿੰਗ ਕਰਨੀ ਹੈ ਵੀ ਇਹ ਦੌਰਾ ਕੈਂਸਲ ਕਰੋ। ਜੇ ਦੌਰਾ ਕੈਂਸਲ ਨਹੀਂ ਕਰਨਾ, ਸਾਡੀ ਗੱਲਾਂ ਦੇ ਜਵਾਬ ਤਾਂ ਦਿਓ ਨਾ ਪੰਜ ਬੰਦਿਆਂ ਨੂੰ। ਇਹ ਕੀ ਮਤਲਬ ਉੱਥੋਂ ਬੁਢਲਾਡੇ ਤੋਂ ਆ ਕੇ ਇੱਥੇ ਮੀਟਿੰਗ ਕਰਨ ਲੱਗ ਗਏ ਜੀ? ਠੀਕ ਹੈ ਨੀ? ਗੱਲ ਤਾਂ ਇਹ ਹੈ।
ਗੱਲ ਪੂਰੀ ਕਰੋ।
ਦੱਸੋ ਕੀ ਹੈ, ਕੀ ਗੱਲ ਕਰਨੀ ਹੈ ਤੁਸੀਂ?
ਗੱਲ
ਹਾਂਜੀ ਹਾਂਜੀ, ਗੱਲ ਕਰ।
ਇਹ ਤਾਂ ਲੜਕੇ ਬੱਚੇ ਹੈ ਜੀ, ਜਿਹੜੇ ਪੁਰਾਣੇ ਐਮਪੀ ਹੈਗੇ ਜਾਂ ਹੋਰ ਹੈ, ਅਸਲ ਜਵਾਬ ਤਾਂ ਉਹ ਦਿੰਦੇ ਨੇ। ਚਲੋ ਠੀਕ ਹੈ, ਅਸੀਂ ਕਹਿੰਦੇ ਕੈਂਡੀਡੇਟ ਬਣਾਤੇ, ਸਾਨੂੰ ਵਿਸ਼ਵਾਸ ਦਵਾ ਦਿਓ।
ਜਿਹੜੇ ਚਲੋ ਆ ਰੋਕੋ, ਮੈਂ ਗੱਲ
ਗੱਲ ਕਰਕੇ ਕਰਦੇ ਨਾ ਤਰੀਕੇ ਨਾਲ, ਜਿੱਦਾਂ ਤੁਸੀਂ ਸਪੀਕਰ ਤੇ ਪਹਿਲੇ ਗਿਆ ਤੇ ਗੱਡੀ ਚੜਾਈ ਨਾ, ਤੇ ਫਿਰ ਇਹੋ ਗੱਲ ਤੁਸੀਂ ਕਰੋਗੇ, ਅਸੀਂ ਗੱਲ ਕਰਨਾ ਚਾਹੁੰਦੇ ਹਾਂ।
ਪਤਾ ਅਸੀਂ ਇਹੀ ਕਿਹਾ ਵੀ ਦੌਰਾ ਕੈਂਸਲ ਹੋ ਗਿਆ, ਕੈਂਸਲ ਹੋ ਕੇ ਉੱਧਰ ਉੱਧਰ ਜਾਵੇ ਜਿੱਥੇ ਦੌਰੇ ਤੋਂ ਸਾਨੂੰ ਪਤਾ ਹੀ ਹੈ ਵਿਰੋਧ ਹੁੰਦਾ
ਧੱਕਾ ਮੁੱਕੀ ਦਾ ਕੀ ਫਾਇਦਾ? ਪਤਾ ਹੀ ਕਿਹਾ ਭਾਈ ਜੀ, ਕਰਦੇ ਰੋਕੋ ਫਿਰ।
ਹਾਂ, ਕਰਵਾ ਦਿਓ।
ਕਿਸਾਨ ਵੀਰਾਂ ਨੂੰ ਪੰਜਾਬ ਪੁਲਿਸ ਨੇ ਆਸ਼ਵਾਸਨ ਦਵਾਇਆ ਵੀ ਤੁਹਾਡੀ ਗੱਲਬਾਤ ਲਈ ਅਸੀਂ ਗੱਲ ਕਰਦੇ ਹਾਂਗੇ ਤੇ ਕਿਸਾਨ ਵੀਰ ਉਹਨਾਂ ਮੀਟਿੰਗ ਲਈ ਤਿਆਰ ਨੇ ਬਿਲਕੁਲ, ਤੇ ਰੋਕਿਆ ਜਾ ਰਿਹਾ ਕਿਸਾਨ ਵੀਰਾਂ ਨੂੰ ਵੀ ਇਹ ਝੱਪੜ ਨਾ ਹੋਵੇ, ਪੰਜਾਬ ਪੁਲਿਸ ਤੇ ਕਿਸਾਨ ਵੀਰਾਂ ਦਾ ਜਿਹੜਾ ਟਕਰਾਅ ਨਾ ਹੋਵੇ, ਕਿਉਂਕਿ ਜਿਹੜੀ ਮੀਟਿੰਗ ਹੈ ਉਹ ਪਰਮਪਾਲ ਕੌਰ ਨਾਲ ਕੀਤੀ ਜਾਣੀ ਹੈ। ਇਸ ਤੋਂ ਬਾਅਦ ਉਹਨਾਂ ਨੂੰ ਫੋਨ ਕੀਤਾ ਜਾ ਰਿਹਾ ਉਹਨਾਂ ਦੇ ਲੀਡਰਾਂ ਨੂੰ। ਇਹਦੇ ਵਿੱਚ ਕਿਸਾਨਾਂ ਦੀ ਲਗਭਗ ਜਿੱਤ ਤੈਅ ਹੀ ਹੈ। ਦੇਖੋ ਤੁਸੀਂ, ਅੱਗੇ ਵੀ ਇੱਕ ਨਾਕਾ ਹੈਗਾ, ਤੁਹਾਨੂੰ ਦਿਖਾ ਦਿੰਦੇ ਆ ਜ਼ੂਮ ਕਰਕੇ। ਆਹ ਦੇਖੋ, ਸੀਨੀਅਰ ਅਫਸਰ ਗੱਲਬਾਤ ਕਰ ਰਹੇ ਨੇ ਕਿਸਾਨਾਂ ਨਾਲ ਮੀਟਿੰਗ ਕਰਾਉਣ ਵਾਸਤੇ। ਇਹ ਆਪਣਾ ਜ਼ੋਰ ਲਾ ਰਹੇ ਨੇ, ਕਿਸਾਨ ਆਪਣਾ ਲਾ ਰਹੇ ਨੇ।
ਕਿਸਾਨ ਭਰਾ ਧਿਆਨ ਦੇਣ, ਸਾਰੇ ਕਿਸਾਨ ਭਰਾਵਾਂ ਨੂੰ ਦੱਸਿਆ ਜਾਂਦਾ ਹੈ ਕਿ ਸਪੀਕਰ ਵਾਲੇ ਪਾਸੇ ਧਿਆਨ ਦਿਓ, ਆਪਾਂ ਨੂੰ ਪ੍ਰਸ਼ਾਸਨ ਚਾਹੁੰਦਾ ਹੈਗਾ ਵੀ ਗੱਲਬਾਤ ਕਰਾਈ ਜਾ ਸਕੇ।
ਇੱਧਰ ਝਾਕਾਂ
ਇਸ ਤੋਂ ਪਹਿਲਾਂ ਪ੍ਰਸ਼ਾਸਨ ਦਾ ਰਵੱਈਆ ਹੋਰ ਸੀ। ਪ੍ਰਸ਼ਾਸਨ ਨੇ ਆਪਾਂ ਨੂੰ ਧੋਖੇ 'ਚ ਰੱਖ ਕੇ ਪਰਾਂ ਦੀ ਲਿਆ ਕੇ ਉਹਦੀ ਮੀਟਿੰਗ ਕਰਾਉਣੀ ਸ਼ੁਰੂ ਕਰਤੀ, ਆਪਾਂ ਨੂੰ ਭਿੜਕ ਲੱਗ ਗਈ, ਆਪਾਂ ਨੂੰ ਵਿੜਕ ਆ ਗਈ। ਆਪਾਂ ਸਾਰੇ ਇਸ ਵਾਰੀ ਬੈਠ ਕੇ ਇੱਥੇ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ ਪ੍ਰਸ਼ਾਸਨ ਤੋਂ ਜਵਾਬ ਮੰਗਿਆ।
ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਭਰੋਸਾ ਦਿਵਾਇਆ ਗਿਆ ਕਿ ਤੁਸੀਂ ਬੈਰੀਕੇਡਿੰਗ ਤੋੜਨੇ ਬੰਦ ਕਰੋ ਤਾਂ ਜੋ ਤੁਹਾਡੀ ਅਸੀਂ ਲੋਕ ਸਭਾ ਉਮੀਦਵਾਰ ਨਾਲ ਮੀਟਿੰਗ ਕਰਵਾ ਸਕੀਏ।
ਤੁਸੀਂ ਦੇਖ ਸਕਦੇ ਹੋ ਬੁਲਾਰੇ ਬੋਲ ਰਹੇ ਨੇ।
ਤਾਂ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ।
ਉਤੋਂ ਤੁਸੀਂ ਮੌਸਮ ਵੀ ਦੇਖੋ, ਬਾਰਿਸ਼ ਹੋ ਰਹੀ ਹੈ। ਮਾਨਸਾ ਦੇ ਵਿੱਚ ਬੀਜੇਪੀ ਦਾ ਫੁੱਲ ਵਿਰੋਧ ਹੈ ਜੀ, ਹਰ ਪਾਸੇ ਕਿਸਾਨ ਵੀਰਾਂ ਨੇ ਘੇਰੀ ਹੋਈ ਹੈ ਮਾਨਸਾ ਡਿਸਟ੍ਰਿਕਟ, ਤੇ ਉਧਰੋਂ ਪੁਲਿਸ ਪ੍ਰਸ਼ਾਸਨ ਨੂੰ ਵੀ ਭਾਜੜ ਪਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਨੇ ਅੱਜ ਦੀਆਂ, ਤਾਜ਼ਾ ਜਮਾ ਅਪਡੇਟ ਹੈ। 3 ਵੱਜ ਚੁੱਕੇ ਆ ਪੂਰੇ ਸਮੇਂ ਦੇ ਮੁਤਾਬਕ। ਸਾਰੇ ਕਿਸਾਨ ਵੀਰ ਪਿੱਛੇ ਜਾ ਚੁੱਕੇ ਨੇ, ਕੁਝ ਕੁ ਵੀਰ ਆ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਹੋਏ, ਕਿਉਂਕਿ ਇਹ ਕਹਿੰਦੇ ਵੀ ਅਸੀਂ ਤੁਹਾਡੀ ਗੱਲਬਾਤ ਕਰਾ ਦਿੰਦੇ ਹੈਗੇ, ਇਸ ਲਈ ਉਹ ਪਿੱਛੇ ਚਲੇ ਗਏ ਕਿਸਾਨ ਵੀਰ।
ਇੱਕ ਤਰੀਕੇ ਨਾਲ ਧੱਕੇਬਾਜ਼ੀ ਵੀ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਦੁਬਾਰਾ ਝੜਪ ਹੋਣੀ ਸ਼ੁਰੂ ਹੋ ਚੁੱਕੀ ਹੈਗੀ। ਸਾਨੂੰ ਲੰਘਣ ਨੂੰ ਥਾਂ ਮਿਲਦਾ ਹੈ ਹੀ ਨਹੀਂ। ਪੁਲਿਸ ਨੇ ਦੁਬਾਰਾ ਨਾਕੇ ਲਾ ਲਏ ਨੇ। ਤੁਹਾਨੂੰ ਮੈਂ ਦਿਖਾਊਂਗਾ ਲਾਈਵ ਤਸਵੀਰਾਂ ਅੱਜ ਦੀਆਂ। ਇੱਧਰ ਬਾਪੂ ਹੋਰੀ ਮੇਰੇ ਕੋਲ ਬੈਠੇ ਨੇ। ਕਿਸਾਨ ਵੀਰ, ਦੁਬਾਰਾ ਝੜਪ ਕਰਨੀ ਸ਼ੁਰੂ ਹੋ ਚੁੱਕੀ ਹੈਗੀ। ਕਿਸਾਨਾਂ ਨੇ ਹੱਲਾ ਬੋਲਤਾ। ਲਓ ਜੀ, ਇਧਰ ਮੀਟਿੰਗ ਲਈ ਲੈ ਕੇ ਜਾ ਰਹੇ ਨੇ ਕਿਸਾਨ ਵੀਰਾਂ ਨੂੰ।
ਪਰ ਅਸੀਂ ਹਰਖ ਨਾਲ ਇੱਕ ਗੱਲ ਵਿਰੋਧ ਚ ਕਹਿੰਦੇ ਆ ਤੁਹਾਨੂੰ ਵੀ ਤੁਸੀਂ ਜੱਟਾਂ ਦੇ ਧੀ ਪੁੱਤ ਹੈ ਨਹੀਂ ਗੇ, ਕਿਉਂਕਿ ਤੁਸੀਂ ਆ ਜਿਹੜੀਆਂ ਲਾਠੀਆਂ ਰੱਖ ਰੱਖੀਆਂ, ਹੋਰ ਕੁਛ ਰੱਖ ਛੱਡਿਆ। ਪਰ ਸਾਨੂੰ ਅਸੀਂ ਇੱਕ ਹੀ ਗੱਲ ਵਿਰੋਧ ਚ ਕਹਿੰਦੇ ਆ, ਜੇ ਸਾਡਾ ਕੋਈ ਸਰਕਾਰ ਆ, ਸਾਡੇ ਤੇ ਕੋਈ ਲਾਠੀ ਚਾਰਜ ਕਰ ਸਕਦੀ ਆ, ਜਾਂ ਸਾਡੇ 700 ਸ਼ਹੀਦ ਕਰਤੇ ਦਿੱਲੀ ਦੇ ਵਿੱਚ, ਜਾਂ ਲੰਮੇ ਸਮੇਂ ਤੋਂ ਅਸੀਂ ਜਿਵੇਂ ਬੈਠੇ ਸੀ ਦਿੱਲੀ ਦੇ ਵਿੱਚ ਸਵਾ ਸਾਲ, ਜਿਵੇਂ ਅਸੀਂ ਲਖੀਮਪੁਰ ਖੀਰੀ ਦੇ ਵਿੱਚ 700 ਕਿਸਾਨ ਸ਼ਹੀਦ ਕਰਾ ਲਏ, ਜਿਹੜੇ ਪੰਜ ਕਿਸਾਨ ਸੀ ਸਾਡੇ ਵੀਰ, ਕਿਉਂਕਿ ਜਿਹੜੇ ਉਹਨਾਂ ਨੇ ਗੱਡੀ ਦੇ ਰਾਹੀਂ ਕੁਚਲੇ ਨੇ, ਅੱਜ ਅਸੀਸ ਮਿਸਰੇ ਨੇ, ਉਹਨਾਂ ਨੂੰ ਇਹ ਗੱਲ ਦੀ ਚੇਤਾਵਨੀ ਦਿੰਨੇ ਆ ਅਸੀਂ ਵੀ ਅਸੀਂ ਤੇਰੇ ਧੋਤੇ ਮੂੰਹ ਚਪੇੜ ਮਾਰਦੇ ਹਾਂ, ਜੋ ਕੋਈ ਤੇਰੇ ਬੀਜੇਪੀ ਦਾ ਹੁੰਦਾ ਹੈ। ਪਰ ਅਸੀਂ ਉਹਨੂੰ ਇਹੀ ਪੁੱਛਦੇ ਹਾਂ ਸਵਾਲ ਵੀ ਅਸੀਂ ਡਟ ਕੇ ਸਵਾਲ ਲਵਾਂਗੇ, ਕਿਉਂਕਿ ਜਿਵੇਂ ਸਾਡੇ ਕਿਸਾਨ ਭਰਾਵਾਂ ਤੇ ਲਾਠੀਆਂ ਚਾਰਜ ਕੀਤੀਆਂ ਸੀ ਜਾਂ ਸਾਡੇ 700 ਸ਼ਹੀਦ ਕੀਤੇ ਆ, ਸਾਨੂੰ ਉਹਨਾਂ ਦਾ ਸਵਾਲ ਦਿਓ, ਉਹਨਾਂ ਦਾ ਰੱਜ ਕੇ ਸਵਾਲ ਲਵਾਂਗੇ ਅਸੀਂ, ਕਿਉਂਕਿ ਜਿਹੜੀਆਂ ਅਸੀਂ ਰਹਿੰਦੀਆਂ ਮੰਗਾਂ ਸੀ ਉਹਨਾਂ ਦੇ ਬਾਰੇ ਬੈਠੇ ਸੀ ਦਿੱਲੀ ਦੇ ਵਿੱਚ, ਕਿਵੇਂ ਸਾਡੇ ਕਿਸਾਨ ਉੱਥੇ ਕੁਚਲੇ, ਕਿਵੇਂ ਸਾਡੇ ਸਾਧਨ ਭੰਨੇ। ਅਸੀਂ ਅੱਜ ਉਹ ਢਿੱਡਾਂ ਦੇ ਵਿੱਚ ਲੈ ਕੇ ਅੱਜ ਅਸੀਂ ਕੋਨੇ ਕੋਨੇ ਤੇ ਤੁਰੇ ਫਿਰਦੇ ਆ, ਉਹਨਾਂ ਦੀ ਭੜਾਸ ਕੱਢਦੇ ਆ। ਸਾਨੂੰ ਪੁਲਿਸ ਪ੍ਰਸ਼ਾਸਨ ਨੂੰ ਮੈਂ ਪੁੱਛਦੀ ਆ, ਕਿਉਂਕਿ ਸਾਨੂੰ ਪੁੱਛ ਕੇ ਦੇਖੋ, ਜਿਹੜੇ ਅਸੀਂ ਤਪਦੀ ਧਰਤੀ ਤੇ ਬੈਠੇ ਆ, ਵੀ ਤੁਸੀਂ ਕਿਹੜਾ ਜੱਟਾਂ ਦੇ ਪੁੱਤ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।